ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਕਿਵੇਂ, ਠੀਕ ਠਾਕ ਹੋ? ਤੇ ਮਾਰਨਿੰਗ ਦਾ ਟਾਈਮ ਹੋ ਗਿਆ ਜੀ, ਕਿੰਨਾ ਟਾਈਮ, ਸਵਾ ਅੱਠ ਹੋ ਗਿਆ ਜੀ। ਬੱਚੇ ਚਲੇ ਗਏ ਨੇ ਸਕੂਲ ਤੇ ਆਪਾਂ ਘਰ ਦੀ ਸਾਫ ਸਫਾਈ ਸਾਰਾ ਕੁਛ ਕੰਮ ਕਰਦੇ ਹਾਂ ਤੇ ਬਾਅਦ ਦੇਖਦੇ ਹਾਂ ਸਰਦਾਰ ਜੀ ਕੀ ਕਰਦੇ ਨੇ। ਚਲੋ ਮਿਲਾਉਂਦੇ ਹਾਂ ਤੁਹਾਨੂੰ ਕੀ ਕਰਦੇ ਪਏ ਨੇ। ਅੱਛਾ, ਸਾਗ ਬਣਾ ਰਹੇ ਆ। ਅੱਜ ਆਪਾਂ ਜੀ ਆਪਣੀ ਵਾੜੀ 'ਚੋਂ ਸਾਗ ਤੋੜਿਆ ਸੀ। ਸਾਗ ਸੀ ਠੀਕ ਕਰਦੇ ਕੁਛ ਪਾਲਕ ਲੈ ਲਈ।
ਹਾਂਜੀ।
ਸਾਗ ਆ ਜੀ ਚਲਾਈ ਦਾ, ਚਲਾਈ ਦਾ ਸਾਗ ਆ। ਪਤਾ ਨਹੀਂ ਕਿਹੜੀ ਸਰੋਂ ਆ ਇੱਕ ਹੋਰ ਜਿਹੜੀ ਲਈ ਆ, ਸਰੋਂ ਆ ਕੁਛ ਹੋਰ ਆ ਉਹ।
ਗੋਭੀ ਸੋਹਣਾ ਸੀ ਮੈਂ ਤੋ ਤੋਰੀਆ ਜਿਹਾ ਸੀਗਾ, ਤੋਰੀ ਤੋਰੀ
ਇਹ ਲਾਲ ਬਾਥੂ ਵੀ ਕਹਿ ਦਿੰਦੇ ਆ ਹਨਾ ਇਹਨੂੰ, ਆ ਚਲਾਈ ਜੀ ਨੂੰ। ਮੈਨੂੰ ਐਂ ਲੱਗ ਰਿਹਾ ਜਿਵੇਂ ਬੁਖਾਰ ਹੁੰਦਾ, ਦੇਖਿਓ ਹਾਂ।
ਕੀ ਬਣਾਉਣਾ ਆਪਾਂ? ਸਾਗ ਲੱਗਿਆ ਬਣਾਉਣ, ਸਾਫ਼ ਕਰੀ ਜਾਂਦੇ ਆ ਭਾਈ। ਹਾਂ,
ਇਹ ਸ਼ੌਕੀਨ ਰਹਿੰਦੇ ਸਾਗ ਦੇ, ਗਰਮੀ ਠੰਡ ਦੇ ਵਿੱਚ। ਠੰਡ 'ਚ ਤਾਂ ਖਤਮ ਹੀ ਨਹੀਂ ਹੁੰਦਾ ਆਪਣੇ ਘਰੇ।
ਹੂੰ। ਇਹ ਖਤਮ ਤਾਂ ਗਰਮੀ 'ਚ ਵੀ ਨਹੀਂ ਹੋਣ ਦਈਏ ਹੁੰਦਾ, ਖਤਮ ਤਾਂ ਗਰਮੀ 'ਚ ਵੀ ਨਹੀਂ ਹੋਣ ਦਈਏ। ਖਾਂਦੇ ਘੱਟ ਕਰਕੇ ਫਿਰ ਬਣਾਈ ਦਾ।
ਖਾਣਾ ਹੀ ਨਹੀਂਗਾ, ਇੱਕ ਟਾਈਮ ਮੈਂ ਖਾਣਾ, ਤੁਸੀਂ ਖਾਣਾ ਬਸ।
ਹੂੰ।
ਭੋਰਾ ਕੁ ਚਮਚਾ ਖਾਣਾ ਮੈਂ ਤਾਂ। ਬਿਮਾਰ ਤਾਂ ਸਾਰੇ ਹੋਏ ਪਏ ਆ, ਗਲਾ ਗੁਲਾ ਆਹ ਆਹ ਗਰਮ ਹੁੰਦਾ ਚਲਾਈ ਦਾ ਕਹਿੰਦਾ ਸਾਗ।
ਇਹਦੇ ਨਾਲ ਖੰਘ ਹਟ ਜਾਂਦੀ ਆ।
ਕਿਉਂ?
ਗਰਮ ਹੁੰਦਾ ਇਹ, ਖੰਘ ਜ਼ੁਕਾਮ ਹਟਦਾ ਇਹਦੇ ਨਾਲ।
ਇਹਦੇ ਨਾਲ ਤੇ ਖਾਣਾ ਤਾਂ ਹੈ ਨਹੀਂ ਜਵਾਕਾਂ ਨੇ, ਨਿਆਣਿਆਂ ਨੇ।
ਹੋਰ ਖਾਣਗੇ।
ਚਲੋ ਫਿਰ ਦੇਖਦੇ ਹਾਂ ਖਾ ਕੇ। ਅੱਜ ਤਾਂ ਦੋ ਘੰਟੇ ਲੱਗ ਜਾਣੇ ਇਹਨੂੰ ਬਣਨ ਨੂੰ ਹਨਾ।
ਹਾਂ।
ਵੈਸੇ ਇਹਨੂੰ ਕੱਟਣ ਦੀ ਜ਼ਰੂਰਤ ਨਹੀਂ, ਅਸੀਂ ਤਾਂ ਜੀ ਗ੍ਰਾਈਂਡ ਹੀ ਕਰ ਦੇਣਾ ਹੁੰਦਾ ਬਣਾ ਕੇ, ਇੱਦਾਂ ਹੀ ਧੋ ਕੇ ਸਵਾਰ ਕੇ ਚੰਗੀ ਤਰ੍ਹਾਂ ਵਿੱਚ ਪਾ ਦੇਣਾ ਪਤੀਲੇ ਤੇ, ਰਿੱਝੀ ਜਾਊਗਾ ਦੋ ਘੰਟੇ।
ਹੂੰ।
ਉਸ ਤੋਂ ਬਾਅਦ ਇਹਨੂੰ ਗ੍ਰਾਈਂਡ ਕਰ ਦੇਣਾ ਆਲਣ ਪਾ ਕੇ, ਬਣ ਗਿਆ ਸਾਗ ਰੈਡੀ। ਪਤਲਾ ਜਿਹਾ ਦਾਲ ਵਾਂਗੂ ਬਣ ਜਾਣਾ ਨਾ।
ਹਾਂ, ਮੈਂ ਛੋਲਿਆਂ ਦੀ ਦਾਲ ਪਾ ਦੇ।
ਨਹੀਂ ਜ਼ਰੂਰਤ ਨਹੀਂ, ਲੋੜ ਨਹੀਂ ਹੈਗੀ ਗੀ।
ਲੋੜ ਨਹੀਂ ਪੈਣੀ ਇਹ 'ਚ।
ਵੈਸੇ ਆਪਦੇ ਆਪਦੇ ਵਿੱਚ ਹੀ ਟੇਸਟ ਹੁੰਦਾ ਵਾ। ਜੇ ਥੋੜ੍ਹਾ ਥੋੜ੍ਹਾ ਹੋਵੇ ਚੱਲ ਫਿਰ ਤਾਂ ਪਾ ਦੇਵੇ ਛੋਲਿਆਂ ਦੀ। ਅੱਜ ਤਾਂ ਮੌਸਮ ਵੀ ਬਹੁਤ ਵਧੀਆ, ਕਿੰਨੀ ਸੋਹਣੀ ਹਵਾ ਠੰਡੀ ਠੰਡੀ ਚੱਲਦੀ ਆ, ਪਰ ਸੁਬਾਹ ਬੜੀ ਜ਼ਿਆਦਾ ਗਰਮੀ ਸੀਗੀ। ਏਸੀ ਦੇ ਵਿੱਚੋਂ ਨਿਕਲ ਕੇ ਨਾ ਲੌਬੀ ਦੇ ਵਿੱਚ ਤਾਂ ਬੜਾ ਹੀ ਸੇਕ ਮਾਰਦਾ। ਮੈਂ ਤਾਂ ਫਿਰ ਵਿਹੜੇ ਦੇ ਵਿੱਚ ਗੇੜਾ ਗੂੜਾ ਕੱਢ ਕੇ ਪੰਜ ਮਿੰਟ ਬੈਠ ਕੇ ਚਾਹ ਉੱਧਰੋਂ ਧਰ ਦਿੰਦੀ ਹਾਂ ਤੇ ਬਾਅਦ ਵਿੱਚ ਥੋੜ੍ਹਾ ਜਿਹਾ ਠੀਕ ਜਿਹਾ ਲੱਗਦਾ ਵਾ।
ਵੈਸੇ ਤੁਹਾਨੂੰ ਕੀ ਲੱਗਦਾ, ਏਸੀ ਵੀ ਬਿਮਾਰੀਆਂ ਦਾ ਘਰ ਹੈ ਨਾ?
ਤੇ ਹੋਰ ਕੀ। ਮੈਂ ਤਾਂ ਕਹਿੰਦਾ ਇੱਦਾਂ ਕੂਲਰ ਲਾਇਆ ਹੋਇਆ, ਆਰਾਮ ਨਾਲ ਠੰਡੀ ਹਵਾ, ਹੁਣ ਚਲਾ ਕੇ ਦੇਖ, ਠੰਡ ਲੱਗਣ ਲੱਗੂਗੀ।
ਹਾਂ, ਉਹ ਤਾਂ ਵੈਸੇ ਵੀ ਕੁਦਰਤੀ ਹਵਾ ਵੀ ਕਿੰਨੀ ਸੋਹਣੀ ਚੱਲੀ ਜਾਂਦੀ ਹੈ। ਪਰ
ਆ ਕੂਲਰਾਂ ਦੀ ਹਵਾ ਠੰਡੀ ਕਰਨ ਦਾ ਕੁਦਰਤੀ ਤਰੀਕਾ, ਉਹਦੇ ਵਿੱਚ ਜਿਹੜੀਆਂ ਜੂਟ ਵਾਲੀਆਂ ਬੋਰੀਆਂ ਹੁੰਦੀਆਂ ਉਹ ਲਾ ਦਿਓ ਅਤੇ ਜਾਲੀਆਂ ਦੇ ਨਾਲ ਮੇਰੇ ਲਾਈਆਂ ਹੋਈਆਂ ਵਾ, ਖੋਲ੍ਹ ਕੇ ਦਿਖਾਊਂਗਾ।
ਕਿਸੇ ਦਿਨ ਵੀਡੀਓ ਬਣਾਵਾਂਗੇ ਸਪੈਸ਼ਲ।
ਹਾਂ, ਆਪਣੇ ਤਿੰਨਾਂ 'ਤੇ ਲੱਗੀਆਂ,
ਤਿੰਨਾਂ ਤੇ ਲੱਗੀਆਂ ਵਾ ਆਪਣੇ? ਅੱਛਾ।
ਉਹਦੇ ਨਾਲ ਹਵਾ ਬਹੁਤ ਜ਼ਿਆਦਾ ਠੰਡੀ ਹੋ ਜਾਂਦੀ ਹੈ।
ਪਤਾ ਨਹੀਂ ਅੱਗੇ ਅੱਗੇ ਪੁਰਾਣੇ ਬਜ਼ੁਰਗ ਕਹਿੰਦੇ ਪਹਿਲਾਂ ਮੱਛਰ ਨਹੀਂ ਸੀ ਹੁੰਦਾ ਹਨਾ, ਅੱਗੇ ਬਾਹਰ ਪੈਂਦੇ ਸੀ, ਹੁਣ ਪਿਆ ਨਹੀਂ ਜਾਂਦਾ, ਮੱਛਰ ਬਹੁਤ ਹੁੰਦਾ।
ਮੱਛਰ ਦਾ ਫਿਰ ਲੱਗ ਨਹੀਂ, ਉਹ ਮੱਛਰ ਹੁਣ ਮੱਛਰ ਕੀ ਹੈ, ਸਾਰੇ ਤਾਂ ਲੋਕ ਏਸੀ 'ਚ ਵੜ ਜਾਂਦੇ, ਮੱਛਰ ਵਿਚਾਰਾ ਕੀ ਖਾਵੇ? ਜਿਹੜਾ ਇੱਕ ਤਾਂ ਮੇਰੇ ਵਰਗਾ ਬਾਹਰ ਸੌਣਾ ਫਿਰ ਉਹਦੇ ਦੁਆਲੇ ਹੀ ਹੋਣਾ।
ਨਹੀਂ, ਵੈਸੇ ਵੀ ਤੁਸੀਂ ਬਾਹਰ ਬੈਠ ਕੇ ਦੇਖ ਲਿਓ, ਆ ਜਿੱਦਾਂ ਦੀ ਲੋ ਜਿਹੀ ਵਗਣ ਲੱਗੀ ਉਦੋਂ ਦਾ ਤਾਂ ਥੋੜਾ ਜਿਹਾ ਫਿਰ ਵੀ ਸਹੀ ਆ ਹਨਾ।
ਇਹ ਸਾਨੂੰ ਪੁੱਛ ਜਿਨ੍ਹਾਂ ਨੇ ਡਿਊਟੀਆਂ ਕੀਤੀਆਂ, ਰਾਤ ਨੂੰ ਕਿਵੇਂ ਮੱਛਰ ਹੁੰਦਾ ਸੀਗਾ, ਉੱਧਰੋਂ ਲਾਈਟ ਜਗਦੀ ਹੋਣੀ, ਉੱਧਰੋਂ ਨਾਲ ਮੱਛਰ ਹੋਣਾ, ਨਾਲ ਮੱਖੀਆਂ ਦੇ ਨਾਲ ਕੀੜੇ, ਉਹਨਾਂ ਦੇ ਨਾਲ ਸੱਪ।
ਤੇ ਨਹੀਂ ਹੂੰ ਨਾ ਸੱਪ।
ਸੱਪ ਤਾਂ ਫਰੀ 'ਚ ਹੁੰਦੇ ਸੀਗੇ, ਉਹ ਤਾਂ ਆੜੀ ਹੁੰਦੀ ਸੀ ਸਾਡੇ, ਸੱਪ ਸੁੱਪ ਹੋਏ, ਨਿਉਲੇ ਹੋਏ, ਅਜਗਰ ਹੋਏ।
ਜਿਨ੍ਹਾਂ ਨੇ ਡਿਊਟੀਆਂ ਕੀਤੀਆਂ ਉਹਨਾਂ ਨੂੰ ਪਤਾ ਹੁੰਦਾ ਵਾ। ਲੋਕ ਤਾਂ ਹਜੇ ਵੀ ਕਹਿੰਦੇ ਫੌਜੀਆਂ ਦੀਆਂ ਇੰਨੀਆਂ ਤਨਖਾਹਾਂ, ਇੰਨੀਆਂ ਤਨਖਾਹਾਂ।
ਹਾਂ, ਇਹ ਨਹੀਂ, ਜਦੋਂ ਗੋਲੀ ਲੱਗਦੀ ਉਦੋਂ ਨਹੀਂ ਲੱਗਦੀ।
ਹਾਂ, ਤਨਖਾਹਾਂ ਦੀ ਫਿਰ ਵੀ ਦੂਜੇ ਆਮ ਮਹਿਕਮੇ ਦੇ ਵਿੱਚ ਵੀ ਸਰਕਾਰੀ ਦੇ ਇੰਨੀਆਂ ਤਨਖਾਹਾਂ ਹੁੰਦੀਆਂ, ਉਸ ਹਿਸਾਬ ਨਾਲ ਤਾਂ ਫੌਜੀਆਂ ਦੀਆਂ ਤਨਖਾਹਾਂ ਬਹੁਤ ਘੱਟ ਵਾ, ਚੌਵੀ ਘੰਟੇ ਡਿਊਟੀ ਆ।
ਉਹੀ ਤਾਂ ਹੈ।
ਇਹ ਪਤਾ ਨਹੀਂ ਕਦੋਂ ਆਵਾਜ਼ ਵੱਜ ਜਾਣੀ ਆ, ਬੁਰਕੀ ਵੀ ਹੱਥ 'ਚ ਰਹਿ ਜਾਂਦੀ ਹੈ ਕਈ ਵਾਰ, ਅਸੀਂ ਤਾਂ ਬੜੀ ਨੇੜਿਓਂ ਦੇਖਿਆ ਹਨਾ। ਰੋਟੀ ਖਾਂਦੇ ਚੱਲ ਛੱਡ, ਚੱਲ ਚੱਕ ਲਾ ਥਾਲੀ, ਬਸ ਹੋ ਗਿਆ ਮੇਰਾ। ਹੁਣ ਸਾਗ ਹੋ ਰਿਹਾ ਵਾ ਜੀ ਵੱਡੇ ਟੱਬ ਦੇ ਵਿੱਚ ਵਾਸ਼,
ਹਾਂ
ਚੰਗੀ ਤਰ੍ਹਾਂ ਵਾਸ਼ ਕਰਕੇ ਇਹਨੂੰ ਫੇਰ ਪਾਵਾਂਗੇ, ਕਿਉਂਕਿ ਆ ਜਿਹੜੇ ਚਲਾਈ ਦੇ ਪੱਤੇ ਹੁੰਦੇ ਇਹਨਾਂ ਦੇ ਉੱਤੇ ਕਈ ਵਾਰ ਉਹ ਰਹਿ ਜਾਂਦੇ, ਪਾਲਕ ਵਾਂਗੂ ਹੁੰਦਾ ਨਾ, ਬਹੁਤ ਜ਼ਿਆਦਾ।
ਹਾਂ, ਮਿੱਟੀ ਰਹਿ ਜਾਂਦੀ ਹੈ।
ਹਾਂ, ਬਹੁਤ ਬਹੁਤ ਜ਼ਿਆਦਾ ਧੋਣਾ ਪੈਂਦਾ, ਮਿੱਟੀ ਮੁੱਟੀ ਬਹੁਤ ਹੁੰਦੀ ਆ। ਵੈਸੇ ਵੀ ਤਾਂ ਮੌਸਮ ਹੁਣ ਹਨੇਰੀਆਂ ਨੂਰੀਆਂ ਜਿਹੀਆਂ ਵਾਲਾ ਵਾ, ਇਹਦੇ ਵਿੱਚ ਪਾ ਦਾਂਗੇ, ਫਿਰ ਪਾਣੀ ਨੀਚੇ ਨਿਕਲ ਹੀ ਜਾਊਗਾ।
ਥੋੜ੍ਹਾ ਨਿਕਲ ਜਾਣਾ, ਥੋੜ੍ਹਾ ਥੋੜ੍ਹਾ ਕਰਕੇ ਕੱਢਾਂਗੇ।
ਹਾਂ, ਉਹ ਵਾਲੀ ਟੋਕਰੀ 'ਚ ਪਾ ਦੋ, ਬਲੂ 'ਚ ਥੋੜਾ ਬਹੁਤਾ।
ਉਹ ਧੋਣ ਵਾਲੀ ਹੈ।
ਅੱਛਾ,
ਮੈਂ ਬਹੁਤ ਐਂ ਥੋੜ੍ਹਾ।
ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਵਾ ਸਾਗ, ਪਾਣੀ ਨਿਕਲੀ ਜਾ ਰਿਹਾ ਵਾ।